ਓ ਭਾ ਮੱਘਰਾ, ਘਰੇ ਹੀ ਆ?
ਆ ਗਿਆ ਈ ਨਾਲੀਆਂ 'ਚ ਡਿੱਗਣ ਵਾਲਾ।
ਓ ਬੱਲੇ ਪੰਮਿਆ, ਕਿੱਥੇ ਰਿਹਾ ਮਾਮਾ ਇੰਨੇ ਦਿਨ? ਮਸਾਂ ਹੀ ਦਰਸ਼ਨ ਦਿੱਤੇ ਈ ਓ। ਬਾਂਹ ਕਿੱਥੋਂ ਤੁੜਾ ਲਈ ਓ?
ਉਹ ਰਾਤ ਡਿੱਗ ਪਿਆ ਮੈਂ ਯਾਰ।
ਹੋਰ ਸੁਣਾ, ਚਾਹ ਚੂ ਪੀਣੀ ਓ ਘੁੱਟ? ਲੈ ਬਾਦਸ਼ਾਹ, ਘੈਂਟ ਚੀਜ਼ ਲਿਆਂਦੀ ਓ ਪੰਮਿਆ, ਸੁੱਜੋ ਕੋਲ ਲੈ ਕੇ ਆਇਆ ਵਾਂ।
ਕਲਾਣੀ ਪਹਿਲਾਂ ਨਹੀਂ ਮਾਣ ਸੀ, ਠੇਠਰ ਹੋਰ ਆ ਗਿਆ।
ਓ ਖਲੋ ਜਾ, ਪਾਣੀ ਤੇ ਪਾ ਲੈਣ ਦੇ ਘੁੱਟ। ਓ ਖਲੋ ਜਾ, ਇੱਧਰ ਤੇ ਮਰਨ ਵਾਲਾ ਆਇਆ ਏ।
ਪਾਣੀ ਨੂੰ।
ਮੈਂ ਵਿਹਲੀ ਨਹੀਂ ਆ ਤੁਹਾਡੇ ਪਾਣੀਆਂ ਨੂੰ।
ਸਬਜ਼ੀ ਠੰਡੀ ਗਰਮ ਤੇ ਕਰਾ ਲੈਣਾ ਭਰਜਾਈ ਨੂੰ ਕਹਿ ਕੇ।
ਆ ਭਗਵਾਨ ਨੇ, ਸਬਜ਼ੀ ਗਰਮ ਕਰ ਮਾਸਾ।
ਮੈਨੂੰ ਹੋਰ ਕੰਮ ਨਹੀਂ ਹੈਗਾ ਕੋਈ?
ਜੇ ਲੱਗਾ ਤੈਨੂੰ ਦੱਬ ਕੇ ਰੱਖਿਆ ਕਰ।
ਉਹ ਤੂੰ ਲਿਆਉਂਦੀ ਕਿ ਮੈਂ ਆਵਾਂ? ਤਿੰਨ ਵਾਰੀ ਤੇਰੇ ਕੋਲ ਸਬਜ਼ੀ ਮੰਗ ਲਈ ਏ, ਪਾਣੀ ਤੈਨੂੰ ਕਹਿਣ ਡਿਆ ਤੂੰ ਫੜਾਉਣ ਨਹੀਂ ਡਈ, ਕਰਨ ਕੀ ਡਈ ਤੂੰ?
ਇੱਥੇ ਭੜੋਰ ਖਾਨਾ ਕਿੰਨਾ ਮਾਂਜਣ ਵਾਲਾ ਪਿਆ ਵਾ, ਮੈਂ ਉਹ ਨਾ ਕਰਾਂ? ਤਿੰਨ ਵਾਰੀ ਸਬਜ਼ੀ ਘਲਾਰ ਦਿੱਤੀ ਆ।
ਘਲਾ ਤੀ ਸਬਜ਼ੀ।
ਹੋਰ ਪੰਗਾ ਪੈ ਗਿਆ ਵਾ।
ਕੁੰਦੀ ਨਹੀਂ ਉਹਨੂੰ ਮੂੰਹੋਂ ਸਿਰੋਂ, ਆਪਣੀ ਜ਼ਬਾਨ ਸੰਭਾਲ ਕੇ ਕੋਇਆ ਕਰ ਮੇਰੇ ਨਾਲ। ਖਲੋ ਜਾ, ਲਾਉਣਾ।
ਤੈਨੂੰ ਮੈਂ ਕੀ ਕਹਿ ਤਾ ਵਾ?
ਲਾਉਣਾ ਤੇਰੇ ਵੀਰ ਨੂੰ।
ਲਾਲਾ, ਲਾਲਾ।
ਵੀਰਿਆ, ਆ ਵੇਲਾ ਕੁੰਦੀ ਨਹੀਂ ਉਹ ਮੂੰਹੋਂ ਸਿਰੋਂ, ਬਾਅਦ ਤੁਸੀਂ ਮੈਨੂੰ ਮਾੜਾ ਕਹਿਣਾ ਵਾ।
ਵੀਰੇ ਦੀ ਨਾ ਮੰਨੀ, ਇਹਦੇ ਕੰਜਰ ਤੜਕੇ ਡੱਫਣ ਡਿਆ ਈ ਓ, ਨਾਲ ਉਹਨੂੰ ਲੰਗੇ
ਬਾਹਰ ਨੂੰ ਸੱਦਿਆ ਪੰਚਾਇਤਾਂ ਲੈ ਲੈ ਆਉਂਦੇ ਜੀ ਤੁਸੀਂ। ਇੱਥੇ ਵੇਲਾ ਬੰਦਾ ਆਇਆ ਕੋਈ ਮੇਰੇ ਕੋਲ ਬੈਠਾ ਆ ਕੇ, ਤੇ ਇਹਨੂੰ ਮੈਂ ਪਾਣੀ ਕਹਿਣ ਡਿਆ, ਪਾਣੀ ਨਹੀਂ ਫੜਾਉਣ ਡਈ।
ਪਾਣੀ ਫੜਾਇਆ ਤੇ ਹੈਗਾ ਵਾ।
ਇਹਨੂੰ ਮੈਂ ਸਬਜ਼ੀ ਕਹਿਣ ਡਿਆ ਵੀ ਗਰਮ ਕਰਕੇ ਮਾਸਾ ਦੇ ਦੇ, ਤੇ ਉਹ ਨਹੀਂ ਫੜਾਉਣ ਡਈ ਵੇਲਾ। ਬਾਅਦ ਤੁਸੀਂ ਮੈਨੂੰ ਮਾੜਾ ਕਹਿਣਾ।